ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਤਤਾਰੀਏ ਵਾਲਾ ਜੀ, ਛੋਟਾ ਫਤਿਹਗੜ੍ਹ ਵੀ ਕਹਿ ਦਿੰਦੇ ਆ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਮੋਗੇ ਸ਼ਹਿਰ ਦੇ ਬਿਲਕੁਲ ਨੇੜੇ ਰਹਿ ਜਾਂਦਾ ਜੀ ਪਿੰਡ। ਅੱਜ ਦੀ ਵੀਡੀਓ 'ਚ ਦੋ ਨਗ ਆ ਜੀ, ਇੱਕ ਸੂਇਆ ਸਵਾਇਆ, ਇੱਕ ਗੱਬਣ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਰਾੜ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਤਰਸੇਮ ਸਿੰਘ, ਪਿੰਡ ਤਤਾਰੀਏ ਵਾਲਾ, ਜ਼ਿਲ੍ਹਾ ਮੋਗਾ। ਤੇ 9417887480।
ਮੋਬਾਈਲ ਨੰਬਰ ਜੀ? ਮੋਗੇ ਤੋਂ ਕਿੰਨੀ ਵਾਟ ਹੋਊ ਪਿੰਡ ਆਪਣਾ?
ਮੋਗੇ ਤੋਂ 6 ਕਿਲੋਮੀਟਰ ਆ ਜੀ, ਤਲਵੰਡੀ ਭੰਗੇਰੀਆਂ ਦੇ ਨਾਲ ਆ, ਇਧਰੋਂ ਜਲੰਧਰ ਰੋਡ ਤੋਂ ਫਤਿਹਗੜ੍ਹ ਕੋਰੋਟਾਣਾ ਦੇ ਬਿਲਕੁਲ ਨਾਲ ਆ ਜੀ।
ਠੀਕ ਹੈ ਜੀ, ਠੀਕ ਹੈ ਵੀਰੇ, ਛੋਟਾ ਫਤਿਹਗੜ੍ਹ ਵੀ ਕਹਿ ਦਿੰਦੇ ਆ।
ਹਾਂਜੀ, ਤਤਾਰੀਏ ਵਾਲਾ ਛੋਟਾ ਫਤਿਹਗੜ੍ਹ ਵੀ ਕਹਿੰਦੇ।
ਇੱਕ ਨੰਬਰ ਬਈ ਸੂਈ ਸਵਾਈ ਵੈੜ, ਸੂਆ ਕਿੰਨਵਾਂ ਜੀ ਇਹਦਾ?
ਇਹ ਬਾਈ ਬਰਾੜ ਦੂਜੇ ਸੂਏ ਸੂਈ ਹੈ, ਰਾਤ ਦੀ ਸੂਈ ਆ।
ਕਦੋਂ ਬੱਚਾ ਕੀ ਦਿੱਤਾ ਜੀ?
ਬੱਚਾ ਮਗਰ ਵੱਛੀ ਹੈ ਇਹਦੇ ਤੇ ਜੇਰ ਇਹਦੀ ਪ੍ਰੋਪਰ ਡਨ।
ਠੀਕ ਆ, ਕੰਪਲੀਟ ਹੋ ਗਈ ਹੈ ਜੀ।
ਹਾਂਜੀ, ਤੇ ਬੋਲਾ ਬਾਈ ਤੜਕੇ ਆਪਾਂ ਇਹਦਾ 2 ਕਿਲੋ ਕੱਢਿਆ ਵਾ ਤੇ ਥਣਾ ਦੀ ਓਕੇ ਆ ਜੀ।
ਕਿੰਨਾ ਕੁ ਕੱਢਿਆ ਬੋਲਾ ਵੀਰੇ? ਥਣਾ ਦੀ ਗਾਰੰਟੀ ਹੈ ਜੀ। ਕਿੰਨਾ ਪਿਆ ਜੀ ਦੁੱਧ ਕਰਮ ਵਾਲੇ?
ਦੁੱਧ ਤਾਂ ਜੀ ਹੁਣ ਜਾਤ ਬਰਾ ਚੰਗੀ ਆ ਤੇ ਦੁੱਧ ਤਾਂ ਵੇਖੋ ਪਹਿਲੇ ਸੂਏ ਮਾਲਕਾਂ ਦੇ ਦੱਸਣ ਮੁਤਾਬਕ 15-16 ਲੀਟਰ ਇਹਨੇ ਦਿੱਤਾ ਜੀ।
ਹੂੰ ਹੂੰ
ਬਾਕੀ ਹੁਣ ਦੂਜੇ ਸੂਏ ਸੇਵਾ ਤੇ ਆ ਜੀ।
ਸੇਵਾ ਤੇ ਡਿਪੈਂਡ ਆ ਜੀ, ਪਰ ਕ੍ਰੋਸ ਅੰਗ ਦਾ ਫਾਇਦਾ ਹੋ ਜਾਂਦਾ ਹੈ ਨਾ ਬਾਈ, ਦੁੱਧ ਸੰਘਣਾ ਹੁੰਦਾ ਇਹਦਾ।
ਹਾਂਜੀ, ਠੰਡੀ ਠੰਡੀ ਪੂਰੀ ਹੈ।
ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਵੱਛੀ ਨੂੰ ਇਹਨੇ ਜਨਮ ਦਿੱਤਾ, ਜੇਰ ਦੀ ਕੰਪਲੀਟ ਆ, ਸੋਹਣਾ ਕੱਟ ਵਾਲਾ ਹਵਾਨਾ ਜੀ। ਬਾਕੀ ਚਾਰ ਹੀ ਥਣ ਆ, ਫੋਟ ਛਾਂ ਕੇ ਤੇ ਭੋਰਾ ਵੀ ਨਹੀਂ, ਚਮਕ ਦਮਕ ਵੀ ਚੰਗੀ ਆ ਤੇ ਸੰਭੀ ਪਲੀ ਵੀ ਚੰਗੀ ਆ। ਪਿਛਲੇ ਸੂਏ ਬਾਈ ਦੱਸਦਾ ਕਿ 15 ਕੁ ਕਿਲੋ ਮਾਲਕਾਂ ਨੇ ਦੱਸਿਆ ਕਿ ਦਿੱਤਾ ਹੋਇਆ। ਐਤਕੀ ਯਾਰ ਦੁੱਧ ਤੁਹਾਡੀ ਸੇਵਾ ਸੰਭਾਲ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ।
ਬਣੀ ਬੁਣੀ ਚੰਗੀ ਆ।
ਥਣ ਤੁਹਾਨੂੰ ਮੈਂ ਨੇੜੇ ਤੋਂ ਚੈੱਕ ਕਰਾ ਦਿੰਦਾ, ਐਨ ਕੱਲਾ ਕੱਲਾ ਨਿਖੜਵਾ, ਠੰਡੀ ਸੀਲ ਦੀ ਫੁੱਲ ਗਾਰੰਟੀ ਹੈ ਜੀ, ਬੇਫਿਕਰ ਹੋ ਕੇ ਆ ਜਾਓ। ਬਾਕੀ ਥਣਾਂ ਦੀ ਗਾਰੰਟੀ ਹੈ, ਜੇਰ ਦੀ ਗਾਰੰਟੀ ਆ। ਡਿਮਾਂਡ ਵੀਰੇ ਜਾਇਜ਼ ਜਿਹੜੇ ਰੁਪਈਏ ਲੈਣੇ ਆ ਉਹੀ ਦੱਸਿਓ ਵੀਰੇ, ਯੈਸ ਤੇ ਨੋ।
ਬਰਾੜ ਬਾਈ ਮੁੱਲ ਕਰਾਉਣ ਨੂੰ 60 ਕਰਾ ਲਾ, ਜਿੰਨਾ ਮਰਜ਼ੀ ਕਰਾ ਲਾ, 55,000 ਰੁਪਈਏ ਦੀ ਹਾਂ ਨਾ ਕਰਾਂਗੇ, ਛੋੜ ਕਰਾਂਗੇ।
ਯੈਸ ਨੋ ਆ ਜੀ।
ਹਾਂਜੀ,
ਠੀਕ ਆ, 55,000 ਰੁਪਈਏ ਦੀ ਬਾਈ ਕਹਿੰਦਾ ਵੈਟ ਦੇ ਦਾਂਗੇ, ਮੁੱਲ ਕਰਾਉਣ ਨੂੰ ਕੋਈ ਜਿੰਨਾ ਮਰਜ਼ੀ ਕਰਾ ਲੇ।
ਵੱਛੀ ਮਗਰ।
ਠੀਕ ਆ, ਬੱਚਾ ਵੀ ਮਗਰ ਵੱਛੀ ਮਿਲ ਜਾਣੀ ਆ ਤੁਹਾਨੂੰ ਜੀ। ਜਿਹੜਾ 2 ਨੰਬਰ ਨਗ ਆ, ਇਹਦਾ ਸੂਆ ਕਿੰਨਾ ਜੀ?
ਇਹ ਬਾਈ ਮਾਲਕਾਂ ਮੁਤਾਬਕ ਦੂਜਾ ਸੂਆ ਸੂੰਦੀ ਆ, ਕੋਈ ਇਹਨੂੰ ਤੀਜਾ ਮੰਨ ਲੇ। ਸਮੀ ਪਲੀ ਚੰਗੀ ਆ, ਵੱਡੀ ਕੱਦ ਕਾਠ ਵਾਲੀ ਵਹਿੜ ਆ ਬਾਈ ਇਹ।
ਆਪਦੀ ਸਮਝ ਨਾਲ ਲੱਗਦਾ, ਕੱਦ ਕਾਠ ਵਾਲੀ ਹੈ। ਕਿੰਨੇ ਕੁ ਦਿਨ ਲੈਂਦੀ ਹੈ ਬਾਈ?
ਹਾਂਜੀ, ਇਹਦੇ 10 ਦਿਨ ਬਾਕੀ ਆ ਬਾਈ ਬਰਾੜ।
ਖੁੱਲੇ ਹੀ ਲੈ ਜੂ ਅਜੇ।
ਹਾਂਜੀ, ਥਣਾ ਦੀ ਓਕੇ ਆ ਜਮਾ।
ਥਣਾ ਥੁਣਾ ਦੀ ਓਕੇ ਹੈ ਜੀ। ਢਿੱਲ ਦਿਖਾ ਦੀ ਹਵਾਨੇ ਚ ਵੀਰੇ, ਚੈੱਕ ਕਰ ਸਕਦੇ ਹੋ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਨਿਖੜਵਾ।
ਬਾਕੀ ਲੇਵੇ ਦੇ ਮਤਲਬ ਮੂਹਰੇ ਵੀ ਆਰ ਚੰਗੇ ਆ।
ਠੀਕ ਹੈ ਵੀਰੇ, ਫਰੰਟ ਤੋਂ ਵੀ ਆਪਾਂ ਲੇਵਾ ਚੈੱਕ ਕਰਾ ਦਿੰਨੇ ਆ, ਐਂਡ ਟੌਪ ਦਾ ਲੇਵਾ, ਹਵਾਨੇ ਤੇ ਵੇਨ ਵੀ ਚੈੱਕ ਕਰ ਸਕਦੇ ਹੋ। ਮਿਲਕ ਵੇਨ ਪੂਰੀ ਸਟਰੋਂਗ ਹੁੰਦੀ ਹੈ, ਤੋੜ ਕੇ ਦਿਖਾ ਦੀ। ਫਾਇਦਾ ਹੋ ਜਾਂਦਾ ਵੀਰੇ, ਕ੍ਰੋਸ ਅੰਗ ਦਾ ਦੁੱਧ ਮੱਝਾਂ ਵਰਗਾ ਹੀ ਹੁੰਦਾ ਸੰਘਣਾ।
ਦੁੱਧ ਬਰਾੜ ਬਾਈ ਇਹ 20 ਪਲੱਸ ਦੀ ਗਾਰੰਟੀ ਦੇ ਕੇ ਤੋਰਾਂਗੇ, ਜੇ ਮੰਨ ਲਾ ਬੰਦਾ ਊਂ ਵੀ ਕੋਈ ਐਂ ਲੈਂਦਾ ਨਾ ਕੱਚੀ।
ਠੀਕ ਆ, ਕੱਚੀ ਕੱਚੀ ਜੀ।
ਹਾਂ, ਹਾਂ, ਪਲੀ ਪੂਰੀ ਵੱਡੀ ਵਹਿੜ ਆ।
ਚੰਗੀ ਆ ਹਨਾ ਵੈੜ ਸੰਭੀ ਪਲੀ ਪੂਰੀ ਆ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੋੜ ਛਾਂ ਕੇ ਭੂਰਾ ਵੀ ਨਹੀਂ, ਚਾਰ ਹੀ ਥਣ, ਥਣ ਨੇੜੇ ਤੋਂ ਵੀ ਤੁਸੀਂ ਚੈੱਕ ਕਰ ਸਕਦੇ ਹੋ।
ਚਮਕ ਬਹੁਤ ਆ ਵਹਿੜ ਦੀ।
ਚਮਕ ਦਮਕ ਵਾਲੀ ਆ, ਕੱਲੀ ਕੱਚੀ ਕੱਚੀ ਆ ਵੀਰੇ। ਅੱਜ ਤੁਹਾਨੂੰ ਬਣ ਵੀ ਭਾਅ ਚ ਜਾਣੀ ਆ, ਜਿੱਦੇ ਕਰਮ ਵਾਲੀ ਤਿਆਰ ਹੋ ਗਈ ਤੁਹਾਨੂੰ ਵੀ ਪਤਾ ਵੀਰੇ ਕਿੰਨੇ ਰੁਪਈਆਂ ਦੀ ਚੀਜ਼ ਆ। ਬਾਕੀ ਢਿੱਲ ਹਵਾਨੇ 'ਚ ਬਹੁਤ ਪਈ ਆ, ਸਾਰੀ ਬਲ ਢਿੱਲ ਕਰਮ ਵਾਲੇ ਨੇ ਕੱਢ ਕੇ ਸੂਣਾ ਜੀ। ਚੰਗੀ ਵੈੜ ਆ, ਫੁੱਲ ਸੰਭੀ ਪਲੀ ਆ। ਡਿਮਾਂਡ ਕਰਨੀ ਉਹ ਵੀਰੇ ਜਿਹੜੇ ਲੈਣੇ ਹੀ ਆ ਇਹਦੇ।
ਬਰਾੜ ਬਾਈ ਅੱਜ ਇਹ ਕੱਚੀ ਦਾ ਮੁੱਲ 65,000 ਰੁਪਈਆ ਵਿੱਚੋਂ ਛੋੜ ਕਰਾਂਗੇ।
ਜੋੜਾ ਲੈ ਜੂ ਸੱਜਣ ਕੋਈ,
ਹਾਂ, ਜੋੜੇ ਚ ਮਾਨਤਾਨ ਕਰ ਦਿਆਂਗੇ।
ਠੀਕ ਆ। 65,000 ਰੁਪਏ ਚ ਬਾਈ ਕਹਿੰਦਾ ਮਾਨਤਾਨ ਹੋ ਜੂ, ਜੇ ਕੋਈ ਜੋੜਾ ਲੈ ਜੂ ਤਾਂ ਮਾਨਤਾਨ ਜ਼ਿਆਦਾ ਹੋ ਜੂਗਾ ਜੀ,
ਹਾਂ ਬਾਕੀ ਜਿੱਦੇ ਵਹਿੜ ਤਿਆਰ ਹੋ ਗਈ ਉਹਦੇ ਮੁੱਲ ਬਾਈ ਉਸ ਦਿਨ ਦਾ ਹੀ ਹੋਊਗਾ।
ਉਹਦੇ ਦਾ ਹੋਰ ਹੋਊਗਾ। ਕਿਉਂਕਿ ਵੀਰੇ ਜੇ ਤੁਹਾਨੂੰ ਵੀ ਪਤਾ ਉਹਦੇ 65,000 ਦੀ ਇਹ ਚੀਜ਼ ਨਹੀਂ ਗੀ, ਉਹਦੇ ਬਾਹਲੇ ਰੁਪਈਆਂ ਦੀ ਆ।
ਹਾਂ, ਦੁੱਧ 20 ਪਲੱਸ ਨੇ ਚੱਲਣਾ ਹੀ ਚੱਲਣਾ ਬਾਈ।
ਵੱਡੀ ਆ ਵੈੜ ਵੀਰੇ, ਇੰਨੀ ਵੈੜ ਨੇ 20 ਪਲੱਸ ਨਾ ਦਿੱਤਾ ਤਾਂ ਫਿਰ ਦੇਣਾ ਵੀ ਕੀ ਨੇ। ਬਾਕੀ ਵੈੜਾਂ ਚੰਗੀਆਂ ਹੀ ਹੁੰਦੀਆਂ ਬਾਈ ਕੋਲ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।